ਹਾਂਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਕੀ ਹਾਲ ਚਾਲ ਹੈ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋ ਸਾਡਾ ਵੀਰ ਹੈ ਅਮਨ ਘੱਗਾ ਤੇ ਉਹ ਇੱਕ ਫਾਊਂਡੇਸ਼ਨ ਚਲਾ ਰਿਹਾ ਹੈ ਆਪਣਾ ਫਰਜ ਫਾਊਂਡੇਸ਼ਨ ਤੇ ਉਹਨੇ ਵੀਰ ਨੇ ਇੱਕ ਵੀਡੀਓ ਪਾਈ ਹੈ ਆ ਵੀਡੀਓ ਮੈਂ ਥੱਲੇ ਸਕਰੀਨ ਤੇ ਉੱਪਰ ਸ਼ੇਅਰ ਕਰ ਦਿੰਦਾ ਤੇ ਬਹੁਤ ਹੀ ਗਰੀਬ ਪਰਿਵਾਰ ਹੈ ਵੇਖੋ ਕਿਹੜੇ ਹਾਲਾਤਾਂ ਦੇ ਵਿੱਚ ਭੈਣ ਹੈਗੀ ਹੈ ਤੇ ਇਹਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ ਤੇ ਮੈਂ ਆਪਣੇ ਵੱਲੋਂ ਧੰਨਵਾਦ ਕਰਦਾ ਅਮਨ ਕੱਪੇ ਵਾਲੇ ਦਾ ਮੇਰਾ ਭਰਾ ਬਹੁਤ ਵਧੀਆ ਕੰਮ ਤੋਂ ਸ਼ੁਰੂ ਕੀਤਾ ਹੈ ਵੀਰ ਨੇ ਆਵਾਜ਼ ਉਠਾਈ ਜਿਹਦੀ ਆਵਾਜ਼ ਨੂੰ ਬੁਲੰਦ ਕਰਨਾ ਆਪਣਾ ਫਰਜ਼ ਹੈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਭਰਾ ਦੀ ਸਪੋਰਟ ਕਰੋ ਤਾਂ ਕਿ ਇੱਕ ਪਰਿਵਾਰ ਦੀ ਹਲਪਨਾ ਹੋਵੇ ਇਦਾਂ ਦੇ ਕਈ ਪਰਿਵਾਰ ਨੇ ਸਾਡੇ ਇਲਾਕੇ ਦੇ ਵਿੱਚ ਤੇ ਮੇਰਾ ਭਰਾ ਜ਼ਰੂਰ ਮਦਦ ਕਰੋ ਸਾਰਿਆਂ ਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਭਰਾ ਦੀ ਸਪੋਰਟ ਕਰੋ ਬਹੁਤ ਵਧੀਆ ਕੰਮ ਕੀਤਾ ਯਾਰ ਇੰਦਾਂ ਦੇ ਬਹੁਤ ਪਰਿਵਾਰ ਨੇ ਸਾਡੇ ਇਲਾਕੇ ਦੇ ਵਿੱਚ ਜਿਨ੍ਹਾਂ ਦੀ ਆਵਾਜ਼ ਉਠਾਉਣ ਦੇ ਲਈ ਕੋਈ ਨਹੀਂ ਆਉਂਦਾ ਸੀ ਅੱਗੇ ਭਰਾਣੇ ਆਵਾਜ਼ ਚੁੱਕੀ ਹੈ ਵੀ ਸਪੋਰਟ ਕਰੋ ਸਾਰੇ ਵੱਦੋ ਵੱਦ ਆਪਣਾ ਜਿੰਨਾ ਵੀ ਹੋ ਸਕਦਾ ਉਹ ਜ਼ਰੂਰ ਹੈਲਪ ਕਰੇ